ਸੁਰੱਖਿਆ ਨੂੰ ਲੈ ਕੇ, ਸੜਕ ਸੁਰੱਖਿਆ ਨੂੰ ਲੈ ਕੇ ਰੈਲੀ ਕੱਢੀ ਜਾ ਰਹੀ, ਕੀ ਕਹੋਗੇ ਇਸ ਬਾਰੇ?
ਸੋ ਅੱਜ ਇੱਕ ਰੈਲੀ ਜਿਹੜੀ ਅ, ਖਾਲਸਾ ਕਾਲਜ ਕਿੱਲਿਆਂਵਾਲੀ ਤੋਂ ਕੱਢੀ ਜਾ ਰਹੀ ਹੈ, ਜਿਹਦਾ ਮਕਸਦ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਉਹ ਟ੍ਰੈਫਿਕ ਦੇ ਰੂਲ ਅਪਣਾਓ ਔਰ ਟ੍ਰੈਫਿਕ ਦੇ ਰੂਲ ਅਪਣਾਉਂਦੇ ਹੋਏ ਆਪਦੀ ਜ਼ਿੰਦਗੀ ਨੂੰ ਸੇਫ ਰੱਖੋ। ਜਦੋਂ ਆਪਾਂ ਟ੍ਰੈਫਿਕ ਦੇ ਰੂਲ ਅਪਣਾਵਾਂਗੇ, ਕਦੇ ਵੀ ਹਾਦਸਾ ਨਹੀਂ ਹੋਊਗਾ। ਸੋ ਇਹ ਰੈਲੀ ਦਾ ਇਹੀ ਮਕਸਦ ਹੈ, ਲੋਕਾਂ ਨੂੰ ਅਵੇਅਰ ਕਰਨ ਦਾ ਕਿ ਉਹ ਹਰੇਕ ਬੰਦਾ ਸਿੱਖਿਅਤ ਹੋਵੇ ਔਰ ਟ੍ਰੈਫਿਕ ਦੇ ਰੂਲ ਅਪਣਾਉਣ।
ਤਾਂ ਇਹ ਮਹੀਨੇ 'ਚ ਕਿੰਨੇ ਕੁ ਵਾਰ ਤੁਸੀਂ ਜਾਗਰੂਕਤਾ ਜਿਹੜੇ ਕੈਂਪ ਹੈ ਕਿੱਥੇ ਕਿੱਥੇ ਲਗਾ ਰਹੇ ਹੋ, ਕਿਵੇਂ ਕਿਵੇਂ, ਕਿਹੜੇ ਕਿਹੜੇ ਸਕੂਲਾਂ ਦੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਹੋ?
ਹਾਂ, ਇਹ ਸ਼ੁਰੂਆਤ ਜੀ ਅੱਜ ਹੋਈ ਹੈ, ਰੈਲੀ ਕੀਤੀ ਹੈ। ਸਕੂਲਾਂ ਕਾਲਜਾਂ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਰਿਫਲੈਕਟਰ ਲਾਏ ਜਾ ਰਹੇ ਹੈ ਵਾਹਨਾਂ ਦੇ ਉੱਤੇ ਔਰ ਡਰਾਈਵਰਾਂ ਨੂੰ ਯੂਨੀਅਨ 'ਚ ਆ ਕੇ ਅਵੇਅਰ ਕੀਤਾ ਜਾਂਦਾ। ਹੋਰ ਵੀ ਰੈਲੀਆਂ ਜਿਹੜੀਆਂ, ਇੱਕ ਮਲੋਟ ਅਸੀਂ ਰੈਲੀ ਹੈ ਇਸ ਦੌਰਾਨ ਕੱਢਣੀ ਹੈ, ਡੀਏਵੀ ਸਕੂਲ ਵੱਲੋਂ ਜਿਹੜਾ ਹੋਣਾ ਹੈ, ਫਿਰ ਮੁਕਤਸਰ, ਇਸੇ ਤਰ੍ਹਾਂ ਤਿੰਨ ਚਾਰ ਰੈਲੀਆਂ ਜਿਹੜੀਆਂ ਅਸੀਂ ਕੱਢਣੀਆਂ ਜੀ ਤੀਹ ਤਰੀਕ ਤੱਕ।
ਤਾਂ ਬਿਲਕੁਲ, ਕੀ ਕਹੋਗੇ ਜਿਹੜੇ ਮਨ ਚਾਲਕ ਹੈਗੇ ਆ, ਮਨ ਚਾਲਕਾਂ ਨੂੰ ਕਿਹੜੀ ਚੁਣੌਤੀ ਰਹੂਗੀ? ਕਿਹੜੇ ਮਨ ਚਾਲਕ ਆਪਦੀ ਮਨਮਰਜ਼ੀ ਦੇ ਨਾਲ ਟ੍ਰਿਪਲ ਰਾਈਡਿੰਗ ਕਰਦੇ ਜਾਂ ਫਿਰ ਤੇਜ਼ ਸਪੀਡ ਦੇ ਨਾਲ ਹੁ- ਹੁੱਲੜਬਾਜ਼ੀ ਕਰਦੇ ਆ?
ਇਹਨਾਂ ਨੂੰ ਸਾਰਿਆਂ ਨੂੰ ਵਾਰਨਿੰਗ ਹੈ। ਪਹਿਲਾਂ ਤਾਂ ਬੇਨਤੀ ਹੈ ਕਿ ਉਹ ਟ੍ਰੈਫਿਕ ਦੇ ਰੂਲ ਅਪਣਾਉਣ, ਕਦੇ ਵੀ ਉਹ ਤਿੰਨ ਤਿੰਨ ਚਾਰ ਚਾਰ ਜਿਹੜੇ ਬੰਦੇ ਆ ਟੂ ਵੀਲਰ ਤੇ ਨਾ ਬੈਠੋ, ਕਿਉਂਕਿ ਟੂ ਵੀਲਰ ਦਾ ਨਾਂ ਹੀ ਟੂ ਵੀਲਰ ਹੈ, ਦੋ ਸਵਾਰੀਆਂ ਵਾਸਤੇ ਬਣਿਆ, ਦੋਵਾਂ ਦੇ ਸਿਰ ਤੇ ਹੈਲਮਟ ਹੋਣਾ ਚਾਹੀਦਾ ਹੈ। ਆਪਾਂ ਆਪਦੀ ਜ਼ਿੰਦਗੀ ਦੀ ਸੇਫਟੀ ਜੀ ਆਪਣਾ ਜ਼ਰੂਰੀ ਹੈ, ਜ਼ਿੰਦਗੀ ਬੜੀ ਕੀਮਤੀ ਹੈ। ਅਗਰ ਜੇ ਕੋਈ ਆਖੇ ਨਹੀਂ ਲੱਗੂਗਾ, ਫਿਰ ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ, ਬਣਦਾ ਉਹਦਾ ਚਲਾਨ ਕੀਤਾ ਜਾਊਗਾ ਜੀ।
ਜ਼ਿਲ੍ਹਾ ਟ੍ਰੈਫਿਕ ਵੱਲੋਂ ਲਗਾਤਾਰ ਮੰਡੀ ਕਿੱਲਿਆਂਵਾਲੀ ਦੇ ਈ ਰਿਕਸ਼ਾ ਵਾਲਿਆਂ ਦਾ ਜਿਹੜਾ ਅ, ਕਲਪ ਹੈ, ਉਹ ਮਨ ਚਾਲਕ ਹੈ ਜਿਹੜੇ ਆਪਦੀ ਈ ਰਿਕਸ਼ਾ ਵਾਲੇ ਬਹੁਤ ਗੰਦੀ ਚਲਾਉਂਦੇ ਆ, ਕੱਟ ਮਾਰਦੇ ਨੇ, ਕੀ ਇਹਨਾਂ ਨੂੰ ਅੱਜ ਚੁਣੌਤੀ ਦੇ ਕੇ ਜਾਓਗੇ ਜਾਂ ਕੋਈ ਇਹਨਾਂ ਚਲਾਨ ਵਗੈਰਾ ਕੱਟੋਗੇ?
ਬਿਲਕੁਲ ਜੀ, ਇਹਨਾਂ ਨੂੰ ਸਖਤ ਹਦਾਇਤ ਹੈ, ਜਿਹੜੇ ਕੋਲ ਲਾਇਸੈਂਸ ਹੈਗਾ ਉਹੀ ਈ ਰਿਕਸ਼ਾ ਚੱਲੂਗਾ ਔਰ ਇਹਨਾਂ ਨੂੰ ਬਾਰ-ਬਾਰ ਸਮੇਂ-ਸਮੇਂ ਸਿਰ ਅਸੀਂ ਇਹਨਾਂ ਨੂੰ ਹਦਾਇਤਾਂ ਦਿੰਦੇ ਰਹਿੰਦੇ ਹਾਂ ਕਿ ਜਦੋਂ ਵੀ ਈ ਰਿਕਸ਼ਾ ਚਲਾਉਣਾ ਹੈ, ਸਾਈਡ ਤੇ ਚਲਾਉਣਾ ਹੈ ਔਰ ਲਾਇਸੈਂਸ ਜਾਂ ਇਹਨਾਂ ਦੀ ਜਿਹੜੀ ਆਰਸੀ ਹੈ ਉਹ ਬਣਾ ਕੇ ਰੱਖਣਗੇ, ਵਰਨਾ ਇਹਨਾਂ ਨੂੰ ਬੰਦ ਕੀਤਾ ਜਾਊਗਾ।
ਠੀਕ।